ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ Bhai Sawan Mal ਜੀ ਦੀ ਸਾਖੀ ਸਰਵਣ ਕਰਾਂਗੇ। ਆਓ ਬੜੇ ਪ੍ਰੇਮ ਨਾਲ ਇਹ ਸਾਖੀ ਸਰਵਣ ਕਰੀਏ। ਸ਼੍ਰੀ Goindwal ਇੱਕ ਤਾਂ ਸ਼ਾਹੀ ਸੜਕ ਤੇ ਪੈਂਦਾ ਸੀ ਤੇ ਦੂਜੇ ਇੱਥੇ ਬਿਆਸ ਦਰਿਆ ਦਾ ਵੱਡਾ ਪੱਤਣ ਸੀ, ਇਸ ਲਈ ਲੋਕਾਂ ਦੀ ਆਵਾਜਾਈ ਬਹੁਤ ਰਹਿੰਦੀ ਸੀ। ਗੁਰੂ ਪਾਤਸ਼ਾਹ ਜੀ ਦੇ ਇੱਥੇ ਆ ਕੇ ਵਸਣ ਨਾਲ ਇਹ ਸਿੱਖੀ ਦਾ ਕੇਂਦਰ ਬਣ ਗਿਆ। ਨਾਮ ਬਾਣੀ ਦੇ ਨਿਰੰਤਰ ਪ੍ਰਵਾਹ ਦਾ ਸਦਕਾ Goindwal ਸੱਚਖੰਡ ਬਣਿਆ ਹੋਇਆ ਸੀ। ਹਰੇਕ ਵਿਅਕਤੀ ਦੀ ਇਹ ਲਾਲਸਾ ਹੁੰਦੀ ਸੀ ਕਿ ਕਿਵੇਂ ਨਾ ਕਿਵੇਂ ਪੱਕੇ ਤੌਰ ਤੇ ਇੱਥੇ ਹੀ ਟਿਕਾਣਾ ਹੋ ਜਾਏ। ਇਸ ਲਈ ਇੱਥੇ ਵਸੋਂ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਸੀ। ਮਕਾਨਾਂ ਦੀ ਉਸਾਰੀ ਵਿੱਚ ਇੱਕ ਔਕੜ ਪੇਸ਼ ਆ ਰਹੀ ਸੀ ਕਿ ਇਮਾਰਤੀ ਲੱਕੜ ਦੀ ਬੜੀ ਘਾਟ ਸੀ। ਲੋਕਾਂ ਦੀ ਤਕਲੀਫ ਨੂੰ ਦੇਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ Guru Amardas ਜੀ ਨੇ ਆਪਣੇ ਭਤੀਜੇ Bhai Sawan Mal ਜੀ ਨੂੰ ਹੁਕਮ ਕੀਤਾ ਕਿ ਉਹ ਹਰੀਪੁਰ ਰਿਆਸਤ ਵਿੱਚ ਜਾ ਕੇ ਇਮਾਰਤੀ ਲੱਕੜੀ ਦਾ ਪ੍ਰਬੰਧ ਕਰੇ ਤੇ ਆਸ਼ੀਰਵਾਦ ਬਖਸ਼ਦਿਆਂ ਹੋਇਆਂ ਫਰਮਾਇਆ, ਸਦਾ ਵਾਹਿਗੁਰੂ ਦੀ ਟੇਕ ਰੱਖਣੀ, ਸਵਾਸ ਸਵਾਸ ਨਾਲ ਨਾਮ ਜਪਣਾ, ਜਿੱਥੇ ਰਹਿਣਾ ਸਤ ਸੰਗਤ ਬਣਾਉਣੀ, ਹਰ ਤਰ੍ਹਾਂ ਤੁਹਾਡੀ ਰੱਖਿਆ ਹੋਏਗੀ, ਸਰਬ ਕਾਜ ਤੁਹਾਡੇ ਸਾਰੇ ਕਾਰਜ ਪੂਰੇ ਹੋਣਗੇ। ਸਾਵਨ ਮੱਲ ਜੀ ਨੇ ਗੁਰੂ ਹੁਕਮਾਂ ਅੱਗੇ ਸੀਸ ਨਿਵਾਇਆ। ਜਦ ਸਾਵਨ ਮੱਲ ਜੀ ਦੀ ਮਾਤਾ ਜੀ ਨੂੰ ਪਤਾ ਲੱਗਾ ਕਿ ਸਾਵਨ ਮੱਲ ਪਹਾੜੀ ਇਲਾਕੇ ਵਿੱਚ ਜਾ ਰਿਹਾ ਹੈ, ਤਾਂ ਹਾਜ਼ਰ ਹੋ ਕੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਪਾਤਸ਼ਾਹ ਜੀ, ਪਹਾੜਾਂ ਵਿੱਚ ਡੈਣਾਂ ਵਸਦੀਆਂ ਹਨ ਜੋ ਮਨੁੱਖ ਦਾ ਕਲੇਜਾ ਕੱਢ ਲੈਂਦੀਆਂ ਹਨ। ਮੇਰਾ ਬੱਚਾ ਆਪ ਜੀ ਦੀ ਅਮਾਨਤ ਹੈ, ਜਿੱਥੇ ਮਰਜ਼ੀ ਭੇਜੋ, ਪਰ ਇਸ ਦੀ ਰੱਖਿਆ ਲਈ ਆਪਣੀ ਕੋਈ ਨਿਸ਼ਾਨੀ ਜ਼ਰੂਰ ਇਸ ਨੂੰ ਬਖਸ਼ ਦਿਓ। ਸਤਿਗੁਰੂ ਜੀ ਨੇ ਆਪਣੇ ਸੇਵਕ ਦੀ ਸਹਾਇਤਾ ਤੇ ਸਫਲਤਾ ਲਈ ਪਹਿਲਾਂ ਹੀ ਬਚਨ ਕਰ ਦਿੱਤਾ ਹੋਇਆ ਸੀ, ਪਰ ਉਸ ਦੀ ਮਾਤਾ ਦੇ ਧਰਵਾਸ ਲਈ ਸਾਵਨ ਮੱਲ ਨੂੰ ਆਪਣੇ ਕਰ ਕਮਲਾਂ ਦਾ ਰੁਮਾਲ ਬਖਸ਼ਿਸ਼ ਕਰ ਦਿੱਤਾ। Bhai Sawan Mal ਜੀ ਹਰੀਪੁਰ ਰਿਆਸਤ ਵਿੱਚ ਜਾ ਪਹੁੰਚੇ। ਉੱਥੇ ਗੁਰੂ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ Bhai Sawan Mal ਜੀ ਨੇ ਨਾਮ ਬਾਣੀ ਦਾ ਪ੍ਰਵਾਹ ਚਲਾ ਦਿੱਤਾ। ਸਤਿਗੁਰੂ ਜੀ ਦੀ ਮਿੱਠੀ ਤੇ ਜੀ ਦਾਨ ਦੇਣ ਵਾਲੀ ਅੰਮ੍ਰਿਤ ਬਾਣੀ ਦੇ ਕੀਰਤਨ ਸਦਕਾ ਸਵੇਰੇ ਸ਼ਾਮ ਲੋਕੀ ਜੁੜਨੇ ਸ਼ੁਰੂ ਹੋ ਗਏ ਤੇ ਬਹੁਤ ਸੰਗਤ ਬਣ ਗਈ। ਗੁਰੂ ਕੀ ਕਲਾ ਵਰਤਨ ਲੱਗ ਪਈ। ਬਾਣੀ ਸੁਣ ਕੇ ਲੋਕਾਂ ਨੂੰ ਸ਼ਾਂਤੀ ਮਿਲਣ ਲੱਗੀ ਤੇ ਜੀਵਨ ਸੰਵਰ ਗਿਆ।
ਇਸ ਦੇ ਫਲਸਰੂਪ Bhai Sawan Mal ਜੀ ਦੀ ਕੀਰਤੀ ਚਾਰ ਚੁਫੇਰੇ ਫੈਲ ਗਈ। ਭਾਈ ਜੀ ਨੇ ਗੁਰੂ ਮਰਿਆਦਾ ਅਨੁਸਾਰ ਲੰਗਰ ਵੀ ਚਾਲੂ ਕਰ ਦਿੱਤਾ। ਲੋੜਵੰਦ ਲੰਗਰ ਛਕ ਕੇ ਤ੍ਰਿਪਤ ਹੋਣ ਲੱਗ ਪਏ। ਪਹਾੜੀ ਲੋਕ ਵਰਤ ਰੱਖਣ ਦੇ ਬੜੇ ਵਿਸ਼ਵਾਸੀ ਸਨ। ਇਕਾਦਸ਼ੀ ਦਾ ਵਰਤ ਰਾਜੇ ਦੇ ਹੁਕਮ ਅਧੀਨ ਸਾਰੇ ਰਾਜ ਵਿੱਚ ਰੱਖਿਆ ਜਾਂਦਾ ਸੀ। Bhai Sawan Mal ਜੀ ਗੁਰਮਤਿ ਦੇ ਧਾਰਨੀ ਸਨ ਤੇ ਸਮਝਦੇ ਸਨ ਕਿ ਵਰਤ ਰੱਖਣ ਦਾ ਪਰਮਾਰਥ ਨਾਲ ਸਿੱਧਾ ਕੋਈ ਸੰਬੰਧ ਨਹੀਂ ਹੈ। ਉਸ ਨੇ ਆਮ ਦਿਨਾਂ ਵਾਂਗ ਉਸ ਦਿਨ ਆਪ ਵੀ ਲੋੜ ਅਨੁਸਾਰ ਭੋਜਨ ਛਕਿਆ ਤੇ ਲੰਗਰ ਵੀ ਚਾਲੂ ਰੱਖਿਆ। ਸ਼ਾਹੀ ਹੁਕਮ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ Bhai Sawan Mal ਜੀ ਨੂੰ ਫੜ ਕੇ ਰਾਜੇ ਦੇ ਅੱਗੇ ਪੇਸ਼ ਕੀਤਾ ਗਿਆ। Bhai Sawan Mal ਜੀ ਦੇ ਅੰਦਰ ਨਾਮ ਦਾ ਜਾਪ ਚੱਲ ਰਿਹਾ ਸੀ, ਜਿਸ ਦੀ ਮਸਤੀ ਨਾਲ ਉਸ ਦਾ ਚਿਹਰਾ ਦਮਕ ਰਿਹਾ ਸੀ। Bhai Sawan Mal ਜੀ ਦੇ ਨਿਰਮਲ ਦੀਦਾਰ ਕਰਕੇ ਰਾਜੇ ਦੇ ਮਨ ਤੇ ਬਹੁਤ ਚੰਗਾ ਪ੍ਰਭਾਵ ਪਿਆ, ਪਰ ਉਸਨੇ ਆਪਣਾ ਮਨ ਜ਼ਰਾ ਕਰੜਾ ਕਰਕੇ ਪੁੱਛਿਆ, ਤੇਰੇ ਵਿਰੁੱਧ ਦੋਸ਼ ਹੈ ਕਿ ਇਕਾਦਸ਼ੀ ਵਾਲੇ ਦਿਨ ਭੋਜਨ ਕਰਕੇ ਤੂੰ ਸ਼ਾਹੀ ਹੁਕਮ ਦੀ ਉਲੰਘਣਾ ਕੀਤੀ ਹੈ। ਕੇਵਲ ਇਹ ਹੀ ਨਹੀਂ, ਸਗੋਂ ਖੁੱਲ੍ਹਾ ਭੰਡਾਰਾ ਵੀ ਕੀਤਾ ਹੈ। Bhai Sawan Mal ਜੀ ਨੇ ਕਿਹਾ, ਸਾਡੇ ਸਤਿਗੁਰਾਂ ਦਾ ਹੁਕਮ ਹੈ ਥੋੜ੍ਹਾ ਖਾਣਾ ਤੇ ਥੋੜ੍ਹਾ ਸੌਣਾ। ਇਸ ਨਾਲ ਸਾਨੂੰ ਗੁਰੂ ਕੇ ਸਿੱਖਾਂ ਨੂੰ ਕਿਸੇ ਵਿਸ਼ੇਸ਼ ਵਰਤ ਦੀ ਲੋੜ ਨਹੀਂ ਪੈਂਦੀ। ਵਰਤ ਦੀ ਲੋੜ ਉਹਨਾਂ ਨੂੰ ਪੈਂਦੀ ਹੈ ਜੋ ਆਮ ਕਰਕੇ ਚਸਕਿਆਂ ਅਧੀਨ ਲੋੜ ਤੋਂ ਵੱਧ ਖਾ ਲੈਂਦੇ ਹਨ ਤੇ ਫਿਰ ਮਿਹਦੇ ਤੇ ਅੰਤੜੀਆਂ ਨੂੰ ਕੁਝ ਆਰਾਮ ਦੇਣ ਲਈ ਨਾਗਾ ਕਰਦੇ ਹਨ। ਰਾਜੇ ਨੇ ਕਿਹਾ, ਅੱਜ ਤਾਂ ਇਕਾਦਸ਼ੀ ਦਾ ਪੁਰਬ ਹੈ। ਅੱਜ ਦੇ ਦਿਨ ਵਰਤ ਰੱਖਣ ਲਈ ਤਾਂ ਸ਼ਾਸਤਰਾਂ ਵਿੱਚ ਹੁਕਮ ਹੈ। ਆਪ ਨੇ ਕੇਵਲ ਸ਼ਾਹੀ ਹੁਕਮ ਨੂੰ ਹੀ ਭੰਗ ਨਹੀਂ ਕੀਤਾ, ਸਗੋਂ ਸ਼ਾਸਤਰਾਂ ਦੀ ਵੀ ਅਵਗਿਆ ਕੀਤੀ ਹੈ। Bhai Sawan Mal ਜੀ ਨੇ ਕਿਹਾ, ਸਾਡੇ ਸਤਿਗੁਰਾਂ ਦਾ ਉਪਦੇਸ਼ ਹੈ ਕਿ ਸਰੀਰਕ ਲੋੜ ਅਨੁਸਾਰ ਭੋਜਨ ਖਾਣ ਨਾਲ ਕੋਈ ਦੋਸ਼ੀ ਨਹੀਂ ਹੋ ਸਕਦਾ ਤੇ ਰੋਟੀ ਨਾ ਖਾਣ ਨਾਲ ਕੋਈ ਪੁੰਨੀ ਨਹੀਂ ਬਣ ਸਕਦਾ। ਮਨ ਨੂੰ ਪਵਿੱਤਰ ਕਰਨ ਦਾ ਸਫਲ ਸਾਧਨ ਜੋ ਸਤਿਗੁਰੂ ਜੀ ਨੇ ਦੱਸਿਆ ਹੈ, ਉਹ ਇਹ ਹੈ ਕਿ ਮਨ ਨੂੰ ਵਿਕਾਰਾਂ ਤੋਂ ਅਛੋਹ ਰੱਖ ਕੇ ਨਾਮ ਵਿੱਚ ਲਿਵਲੀਨ ਰੱਖਿਆ ਜਾਵੇ। ਇਕਾਦਸ਼ੀ ਥਿਤ ਸੰਬੰਧੀ ਗੁਰੂ ਪਾਤਸ਼ਾਹ ਜੀ ਦਾ ਫਰਮਾਨ ਇਉਂ ਹੈ, ਇਕਾਦਸ਼ੀ ਇੱਕ ਹਿਰਦੈ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੈ, ਫਲ ਪਾਵੈ ਵਰਤ ਆਤਮ ਚੀਨੈ, ਪਾਖੰਡ ਰਾਜ ਤਤ ਨਹੀਂ ਬੀਨੈ, ਨਿਰਮਲ ਨਿਰਾਹਾਰ ਨਹਿ ਕੇਵਲ, ਸੂਚੇ ਸਾਚੇ ਨਾ ਲਾਗੈ ਮਲ। Bhai Sawan Mal ਜੀ ਨੇ ਇਹ ਗੁਰਵਾਕ ਬੜੇ ਵਜਦ ਵਿੱਚ ਗਾਇਨ ਕੀਤਾ। ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ।
ਰਾਜਾ ਤੇ ਉਸ ਦੇ ਅਹਿਲਕਾਰ ਬੜੇ ਹੈਰਾਨ ਸਨ ਕਿ ਦੋਸ਼ੀ ਕਿੰਨਾ ਨਿਰਭੈ ਹੋ ਕੇ ਆਪਣਾ ਪੱਖ ਪੇਸ਼ ਕਰ ਰਿਹਾ ਹੈ। ਰਾਜੇ ਦੀ ਅੰਦਰੋਂ ਨਿਸ਼ਾ ਹੋ ਗਈ, ਪਰ ਗੱਲ ਨੂੰ ਅੱਗੇ ਚਲਾਉਣ ਲਈ ਬੋਲਿਆ ਕਿ ਤੁਹਾਡਾ ਗੁਰੂ ਕੌਣ ਹੈ? Bhai Sawan Mal ਜੀ ਨੇ ਕਿਹਾ, ਮੇਰੇ ਸਤਿਗੁਰੂ ਸ੍ਰੀ Guru Amardas ਜੀ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਉਹ ਤੀਜੀ ਥਾਵੇਂ ਹਨ। ਆਪ ਜੀ Goindwal ਨਗਰ ਵਿੱਚ ਜੋਤ ਦਾ ਪ੍ਰਕਾਸ਼ ਕਰਕੇ ਜੀਵਾਂ ਨੂੰ ਪਰਮੇਸ਼ਰ ਨਾਲ ਜੋੜਨ ਦਾ ਉਪਕਾਰ ਕਰ ਰਹੇ ਹਨ। ਉਹਨਾਂ ਦੀ ਬਾਣੀ ਪੜ੍ਹਿਆਂ ਸੁਣਿਆਂ ਤਨ ਮਨ ਅਰੋਗ ਹੋ ਜਾਂਦੇ ਹਨ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ। ਰੱਬ ਦੀ ਕੁਦਰਤ ਐਸੀ ਹੋਈ ਕਿ ਰਾਜੇ ਦੇ ਲੜਕੇ ਨੂੰ ਓਪਰੀ ਕਸਰ ਦਾ ਦੌਰਾ ਪੈ ਗਿਆ। ਰਾਜਾ ਕਈ ਇਲਾਜ ਤੇ ਧਾਗੇ ਤਵੀਤ ਆਦਿ ਕਰ ਕਰਾ ਕੇ ਹੰਭ ਗਿਆ, ਪਰ ਕੰਵਰ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ। ਰਾਜਾ ਅੰਦਰੋਂ ਬਹੁਤ ਚਿੰਤਾਤੁਰ ਸੀ। Bhai Sawan Mal ਵੱਲੋਂ ਸਤਿਗੁਰਾਂ ਦੀ ਕੀਤੀ ਉਸਤਤ ਸੁਣ ਕੇ ਉਸਨੇ ਪੁੱਛਿਆ, ਕੀ ਤੁਹਾਡੇ ਸਤਿਗੁਰੂ ਓਪਰੀ ਕਸਰ ਦੂਰ ਕਰ ਸਕਦੇ ਹਨ? ਤਾਂ Bhai Sawan Mal ਨੇ ਕਿਹਾ, ਸਤਿਗੁਰੂ ਸਰਬ ਕਲਾ ਸਮਰੱਥ ਹਨ। ਉਹ ਜੀਵਾਂ ਦੇ ਆਦਿ ਵਿਆਧ ਉਪਾਦ ਤਿੰਨੇ ਪ੍ਰਕਾਰ ਦੇ ਰੋਗ ਨਿਵਰਤ ਕਰਦੇ ਹਨ। ਉਹਨਾਂ ਨੇ ਸਾਡੇ ਵਰਗੇ ਕਲ ਕਲੇਸ਼ ਵਿੱਚ ਗ੍ਰਸੇ ਜੀਵਾਂ ਲਈ ਧੁਰੋਂ ਲਿਆਂਦੀ ਨਾਮ ਬਾਣੀ ਦੀ ਦਾਤ ਬਖਸ਼ੀ ਹੈ, ਜਿਸ ਨੂੰ ਭੈ ਭਾਵਨੀ ਨਾਲ ਪੜ੍ਹਿਆ ਸੁਣਿਆ ਸਰਬ ਰੋਗਾਂ ਦਾ ਨਾਸ਼ ਹੋ ਜਾਂਦਾ ਹੈ। ਰਾਜੇ ਨੇ ਕਿਹਾ, ਮੇਰੇ ਬੱਚੇ ਨੂੰ ਓਪਰੀ ਕਸਰ ਹੈ, ਡਾਢਾ ਆਤੁਰ ਹੈ, ਕੀ ਉਹ ਤੁਹਾਡੇ ਮੰਤਰ ਪੜ੍ਹਨ ਨਾਲ ਠੀਕ ਹੋ ਸਕਦਾ ਹੈ? ਤਾਂ ਰਾਜੇ ਦੀ ਗੱਲ ਸੁਣ ਕੇ Bhai Sawan Mal ਜੀ ਨੇ ਕਿਹਾ, ਗੁਰੂ ਮਿਹਰ ਕਰਨ, ਗੁਰਬਾਣੀ ਕਲਾ ਕ੍ਰਿਸ਼ਮਾਇਣੀ ਹੈ, ਇਹ ਮਹਾਮੰਤਰ ਹੈ। ਇਸ ਤੋਂ ਬਾਅਦ Bhai Sawan Mal ਜੀ ਨੂੰ ਉੱਥੇ ਲਿਜਾਇਆ ਗਿਆ ਜਿੱਥੇ ਰਾਜੇ ਦਾ ਪੁੱਤਰ ਅੱਖਾਂ ਟੱਡੀ ਬੇਹੋਸ਼ ਪਿਆ, ਕਦੀ-ਕਦੀ ਡਰ ਨਾਲ ਤ੍ਰਭਕ ਰਿਹਾ ਸੀ। ਉਸ ਦਾ ਸਾਹ ਉਖੜਿਆ ਹੋਇਆ ਸੀ। Bhai Sawan Mal ਜੀ ਉਸ ਦੇ ਕੋਲ ਬੈਠ ਗਏ। ਕੰਵਰ ਦੇ ਸਿਰ ਤੇ ਹੱਥ ਫੇਰਦੇ ਹੋਇਆਂ ਪ੍ਰੇਮ ਨਾਲ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਿਉਂ-ਜਿਉਂ ਟਿਕੇ ਹੋਏ ਮਨ ਨਾਲ ਭਾਈ ਜੀ ਬਾਣੀ ਪੜ੍ਹਦੇ ਗਏ, ਕੰਵਰ ਦੀ ਹਾਲਤ ਸੁਧਰਦੀ ਗਈ। ਭਾਈ ਜੀ ਬਾਣੀ ਦਾ ਭੋਗ ਪੈਣ ਮਗਰੋਂ ਨਾਮ ਵਿੱਚ ਲੀਵਲੀਨ ਹੋਏ, ਕਾਫੀ ਦੇਰ ਸਮਾਧੀ ਸਥਿਤ ਰਹੇ। ਫੇਰ Bhai Sawan Mal ਜੀ ਨੇ ਉਹ ਰੁਮਾਲ ਕੱਢਿਆ ਜਿਹੜਾ ਸ੍ਰੀ Guru Amardas ਜੀ ਨੇ ਉਸ ਨੂੰ ਬਖਸ਼ਿਸ਼ ਕੀਤਾ ਸੀ। ਉਹ ਰੁਮਾਲ ਕੱਢ ਕੇ ਉਸਨੇ ਜਲ ਨਾਲ ਗਿੱਲਾ ਕਰਕੇ ਰਾਜੇ ਦੇ ਬੇਟੇ ਦੇ ਸਰੀਰ ਤੇ ਫੇਰ ਦਿੱਤਾ। ਸ਼ਾਂਤ ਵਾਤਾਵਰਨ ਵਿੱਚ ਪੜ੍ਹੀ ਬਾਣੀ ਦੀ ਕਰਾਮਾਤ ਪ੍ਰਤੱਖ ਵਰਤੀ। ਕੰਵਰ ਹੋਸ਼ ਵਿੱਚ ਆ ਗਿਆ। ਜਿੱਥੇ ਕੰਵਰ ਦੀ ਬਿਪਤਾ ਨਿਵਰਤ ਹੋਈ, ਉੱਥੇ ਰਾਜਾ ਰਾਣੀ ਤੇ ਬਾਕੀ ਪਰਿਵਾਰ ਤੇ ਅਹਿਲਕਾਰ ਸਭ ਦੇ ਮਨ ਸ਼ਾਂਤ ਹੋ ਗਏ। ਰਾਜਾ ਤੇ ਉਸ ਦਾ ਸਾਰਾ ਪਰਿਵਾਰ ਗੁਰੂ ਪਾਤਸ਼ਾਹ ਦਾ ਸ਼ਰਧਾਲੂ ਹੋ ਗਿਆ। ਉਸ ਦਿਨ ਤੋਂ ਮਗਰੋਂ ਸਾਵਨ ਮੱਲ ਦਾ ਸਤਸੰਗ ਸ਼ਾਹੀ ਮਹਿਲ ਵਿੱਚ ਹੋਣਾ ਸ਼ੁਰੂ ਹੋ ਗਿਆ।
ਗੁਰੂ ਮਿਹਰ ਸਦਕਾ ਸੰਗਤ ਜੁੜਨ ਲੱਗ ਪਈ, ਨਾਮ ਬਾਣੀ ਦੀ ਵਰਖਾ ਹੋਣ ਲੱਗ ਪਈ, ਲੰਗਰ ਚੱਲਣ ਲੱਗ ਪਏ ਤੇ ਸਭ ਦੇ ਤਨ ਤੇ ਮਨ ਤ੍ਰਿਪਤ ਹੋਣ ਲੱਗ ਪਏ। ਬੜਾ ਸੁੱਖ ਸਵਾਦ ਬਣਨ ਲੱਗ ਪਿਆ। ਰਾਜੇ ਨੇ Bhai Sawan Mal ਦੇ ਹਰੀਪੁਰ ਰਿਆਸਤ ਵਿੱਚ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਜੀ ਨੇ ਦੱਸਿਆ ਕਿ Goindwal ਵਿੱਚ ਹੋਰ ਮਕਾਨਾਂ ਦੀ ਉਸਾਰੀ ਲਈ ਲੋਕਾਂ ਨੂੰ ਇਮਾਰਤੀ ਲੱਕੜੀ ਨਾ ਮਿਲਣ ਕਾਰਨ ਕਾਫੀ ਮੁਸ਼ਕਲ ਆ ਰਹੀ ਹੈ, ਜਿਸ ਲਈ ਸਤਿਗੁਰਾਂ ਨੇ ਉਸ ਦੀ ਸੇਵਾ ਲੱਕੜੀ ਦਾ ਪ੍ਰਬੰਧ ਕਰਨ ਦੀ ਲਾਈ ਹੈ। ਰਾਜੇ ਨੇ ਧੰਨ ਭਾਗ ਸਮਝੇ ਕਿ ਸੇਵਾ ਦਾ ਅਵਸਰ ਮਿਲਿਆ ਹੈ। ਜਿੰਨੀ ਲੱਕੜੀ ਚਾਹੀਦੀ ਸੀ ਰਾਜੇ ਨੇ ਤੁਰੰਤ ਭਿਜਵਾ ਦਿੱਤੀ। ਲੱਕੜੀ ਭੇਜੀ ਗਈ ਤੇ ਇਸ ਤਰ੍ਹਾਂ Bhai Sawan Mal ਜੀ ਦਾ ਮੰਤਵ ਪੂਰਾ ਹੋ ਗਿਆ। ਪਰ ਕਿਉਂਕਿ ਉਸ ਨੂੰ ਚੰਗੀ ਮਾਨ ਪ੍ਰਤਿਸ਼ਠਾ ਪ੍ਰਾਪਤ ਹੋ ਗਈ ਸੀ, ਇਸ ਲਈ ਵਾਪਸ Goindwal ਮੁੜਨ ਨੂੰ ਉਸ ਦਾ ਚਿੱਤ ਨਾ ਕੀਤਾ। ਕੁਝ ਦੇਰ ਤਾਂ ਸਤਸੰਗ ਤੇ ਗੁਰਮਤਿ ਪ੍ਰਚਾਰ ਠੀਕ ਚੱਲਦਾ ਰਿਹਾ, ਪਰ ਇਸ ਮਾਨ ਪ੍ਰਤਿਸ਼ਠਾ ਨੂੰ ਜਰ ਸਕਣਾ ਬੜਾ ਕਠਿਨ ਹੋ ਗਿਆ। Bhai Sawan Mal ਜੀ ਤੇ ਵੀ ਮਾਇਆ ਨੇ ਆ ਕੇ ਜ਼ੋਰ ਪਾ ਦਿੱਤਾ। ਸਤਿਗੁਰਾਂ ਦੀ ਬਖਸ਼ੀ ਪਾਵਨ ਅਸੀਸ ਤੇ ਨਾਮ ਬਾਣੀ ਦੇ ਅਭਿਆਸ ਸਦਕਾ ਜੋ ਰਿੱਧੀ ਸਿੱਧੀ ਪ੍ਰਾਪਤ ਹੋਈ ਸੀ, ਉਸ ਨੂੰ ਆਪਣੀ ਪ੍ਰਸਿੱਧੀ ਲਈ ਵਰਤਣਾ ਸ਼ੁਰੂ ਕਰ ਦਿੱਤਾ। ਲੋਕਾਂ ਵਿੱਚ ਮਾਨਤਾ ਤਾਂ ਵੱਧ ਗਈ, ਪਰ ਅੰਦਰ ਸੱਖਣਾ ਹੁੰਦਾ ਗਿਆ। ਸਤਿਗੁਰਾਂ ਦਾ ਫਰਮਾਨ ਹੈ ਕਿ ਹਉਮੈ ਤੇ ਨਾਮ ਪਰਸਪਰ ਵਿਰੋਧੀ ਸ਼ਕਤੀਆਂ ਹਨ। ਜਿੱਥੇ ਹਉਮੈ ਦਾ ਪਸਾਰਾ ਪਸਰ ਜਾਏ, ਉੱਥੇ ਨਾਮ ਨਹੀਂ ਟਿਕ ਸਕਦਾ। ਹਉਮੈ ਦਾ ਅਜਿਹਾ ਚੱਕਰ ਚੱਲਿਆ ਕਿ Bhai Sawan Mal ਨਾਮ ਤੋਂ ਹੌਲੀ-ਹੌਲੀ ਦੂਰ ਹੁੰਦਾ ਗਿਆ। ਜਾਣੀ ਜਾਣ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ Guru Amardas ਜੀ ਸਿੱਖ ਦੀ ਮਾਨਸਿਕ ਦਸ਼ਾ ਨੂੰ ਜਾਣਦੇ ਸਨ। ਉਹ ਨਹੀਂ ਸਨ ਚਾਹੁੰਦੇ ਕਿ ਉਹਨਾਂ ਦਾ ਸਿੱਖ ਹਉਮੈ ਦੇ ਜਾਲ ਵਿੱਚ ਫਸ ਕੇ ਆਪਣਾ ਜਨਮ ਬਰਬਾਦ ਕਰ ਲਵੇ। ਸੋ ਸੇਵਾਦਾਰ ਰਾਹੀਂ Bhai Sawan Mal ਜੀ ਨੂੰ ਬੁਲਾ ਭੇਜਿਆ। ਜਦੋਂ ਰਾਜੇ ਨੂੰ ਪਤਾ ਲੱਗਾ ਤਾਂ ਉਹ ਵੀ ਆਪਣੀਆਂ ਰਾਣੀਆਂ ਸਮੇਤ ਗੁਰੂ ਦਰਸ਼ਨਾਂ ਲਈ Goindwal ਪਹੁੰਚ ਗਿਆ। Bhai Sawan Mal ਆਪਣੀ ਕਰਨੀ ਤੇ ਅੰਦਰੋਂ ਸ਼ਰਮਸਾਰ ਸੀ ਤੇ ਅੰਦਰੋਂ ਅੰਦਰ ਝੂਰ ਰਿਹਾ ਸੀ। ਹਾਜ਼ਰ ਹੋ ਕੇ ਚਰਨਾਂ ਤੇ ਢਹਿ ਪਿਆ ਤੇ ਆਪਣੀ ਭੁੱਲ ਦੀ ਖਿਮਾ ਮੰਗੀ। ਗੁਰੂ ਪਾਤਸ਼ਾਹ ਜੀ ਨੇ ਸਮਝਾਇਆ ਕਿ ਰਿੱਧੀਆਂ ਸਿੱਧੀਆਂ ਦਾ ਹੋਛਾ ਤੇ ਤੁੱਛ ਸਵਾਦ ਹੈ ਤੇ ਇਹਨਾਂ ਵਿੱਚ ਫਸਿਆਂ ਮਨੁੱਖ ਜੀਵਨ ਪੂੰਜੀ ਲੁਟਾ ਕੇ ਅੰਤ ਨੂੰ ਖੁਆਰ ਹੀ ਹੁੰਦਾ ਹੈ। ਜਦ ਮਨੁੱਖ ਦੀ ਆਪਣੀ ਹਸਤੀ ਹੀ ਸਦੀਵੀ ਨਹੀਂ, ਫਿਰ ਉਸ ਦੀ ਸੋਭਾ ਤੇ ਸ਼ਕਤੀ ਵੀ ਸਦੀਵੀ ਕਿਵੇਂ ਰਹਿ ਸਕਦੀ ਹੈ? ਮਾਨ ਵਡਿਆਈ ਮਿਲਣ ਤੇ ਜਿਹੜਾ ਮਨੁੱਖ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ, ਉਸ ਲਈ ਬਖਸ਼ਿਸ਼ ਦਾ ਪ੍ਰਵਾਹ ਬੰਦ ਹੋ ਜਾਂਦਾ ਹੈ। ਜੀਵਨ ਸੋਮੇ ਤੋਂ ਟੁੱਟ ਕੇ ਸਾਰੀ ਸ਼ੋਭਾ ਤੇ ਸੁੰਦਰਤਾ ਨਸ਼ਟ ਹੋ ਜਾਂਦੀ ਹੈ। ਸੰਸਾਰ ਉੱਤੇ ਸਦੀਵੀ ਸ਼ੋਭਾ ਪਰਮੇਸ਼ਰ ਦੀ ਤੇ ਉਸ ਦੇ ਨਾਮ ਦੀ ਹੈ ਤੇ ਜਿਹੜਾ ਮਨੁੱਖ ਨਾਮ ਵਿੱਚ ਜੁੜਦਾ ਹੈ, ਉਸ ਦੀ ਵੀ ਸ਼ੋਭਾ ਸੁਤੇ ਹੀ ਹੋ ਜਾਂਦੀ ਹੈ।
Bhai Sawan Mal ਗੁਰੂ ਜੀ ਦੇ ਬਚਨ ਸੁਣ ਕੇ ਚਰਨਾਂ ਤੇ ਡਿੱਗ ਪਿਆ ਤੇ ਰੋਣ ਲੱਗ ਪਿਆ। ਸਤਿਗੁਰੂ ਜੀ ਨੇ ਆਪਣੇ ਕਰਨ ਕਮਲਾਂ ਨਾਲ ਚੁੱਕਿਆ ਤੇ ਭੁੱਲਾਂ ਬਖਸ਼ ਦਿੱਤੀਆਂ। Bhai Sawan Mal ਜੀ ਨੇ ਬੇਨਤੀ ਕੀਤੀ ਕਿ ਰਾਜੇ ਤੇ ਰਾਣੀਆਂ ਦਰਸ਼ਨਾਂ ਲਈ ਹਾਜ਼ਰ ਹੋਏ ਹਨ। ਗੁਰੂ ਜੀ ਨੇ ਆਗਿਆ ਕੀਤੀ ਕਿ ਲੰਗਰ ਛਕ ਕੇ ਆ ਸਕਦੇ ਹਨ, ਪਰ ਰਾਣੀਆਂ ਸੰਗਤ ਵਿੱਚ ਸਾਦੇ ਪਹਿਰਾਵੇ ਵਿੱਚ ਆਉਣ ਤੇ ਸੰਗਤ ਵਿੱਚ ਕੋਈ ਘੁੰਡ ਜਾਂ ਪਰਦਾ ਕਰਕੇ ਨਾ ਆਉਣ, ਕਿਉਂਕਿ ਸੰਗਤ ਵਿੱਚ ਸਭ ਸਤਪੁਰਸ਼ ਬਿਰਾਜਮਾਨ ਹਨ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਮਨ ਨਿਰਮਲ ਹੁੰਦਾ ਹੈ। ਇਸੇ ਤਰ੍ਹਾਂ ਹੀ ਹੋਇਆ। ਰਾਜਾ ਤੇ ਰਾਣੀਆਂ ਲੰਗਰ ਛਕ ਕੇ ਸਧਾਰਨ ਲਿਬਾਸ ਵਿੱਚ ਜਗਿਆਸੂ ਦੇ ਰੂਪ ਵਿੱਚ ਹਾਜ਼ਰ ਹੋਏ ਤੇ ਸਤਿਗੁਰੂ ਜੀ ਦੇ ਤੇ ਸਤਸੰਗਤ ਦੇ ਦਰਸ਼ਨ ਕਰਕੇ ਨਿਹਾਲ ਹੋਏ। ਵਿੱਚੋਂ ਇੱਕ ਰਾਣੀ ਨੇ ਆਗਿਆ ਦੀ ਉਲੰਘਣਾ ਕੀਤੀ ਤੇ ਦਰਬਾਰ ਵੜਦਿਆਂ ਘੁੰਡ ਕੱਢ ਲਿਆ। ਅਜਿਹੀ ਕਮਲੀ ਕਰਤੂਤ ਦੇ ਫਲਸਰੂਪ ਉਹ ਕਮਲੀ ਹੋ ਗਈ ਤੇ ਜੰਗਲ ਨੂੰ ਦੌੜ ਗਈ। ਸਮੇਂ ਦਾ ਗੇੜ ਪੁੱਠਾ ਚੱਲ ਪਿਆ ਹੈ। ਜਿਹੜੀਆਂ ਕੁਰੀਤਾਂ ਤੋਂ ਸਤਿਗੁਰਾਂ ਨੇ ਸਾਨੂੰ ਵਰਜਿਆ ਸੀ, ਅਸੀਂ ਫਿਰ ਉਹਨਾਂ ਵਿੱਚ ਫਸਦੇ ਜਾ ਰਹੇ ਹਾਂ। ਸਾਡੇ ਪਹਿਰਾਵੇ ਚੰਚਲ ਤੇ ਬੇਪਰਦ ਹੁੰਦੇ ਜਾ ਰਹੇ ਹਨ। ਫਿਰ ਧਾਰਮਿਕ ਸਥਾਨਾਂ ਵਿੱਚ ਆਉਣ ਸਮੇਂ ਵੀ ਅਸੀਂ ਚੰਚਲਤਾ ਉਪਜਾਊ ਪਹਿਰਾਵੇ ਤੋਂ ਸੰਕੋਚ ਨਹੀਂ ਕਰਦੇ। ਗੁਰੂ ਮਿਹਰ ਕਰਨ, ਸਾਨੂੰ ਸੁਮੱਤ ਬਖਸ਼ਣ। ਰਾਜਾ ਤੇ ਬਾਕੀ ਰਾਣੀਆਂ ਕੁਝ ਦਿਨ ਸ੍ਰੀ Goindwal Sahib ਠਹਿਰ ਕੇ ਸਤ ਸੰਗਤ ਦਾ ਆਨੰਦ ਮਾਣਦੇ ਰਹੇ ਤੇ ਗੁਰੂ ਪਾਤਸ਼ਾਹ ਤੋਂ ਖੁਸ਼ੀਆਂ ਲੈ ਕੇ ਵਾਪਸ ਚਲੇ ਗਏ। Bhai Sawan Mal ਜੀ ਇੰਨੀ ਦੇਰ ਲੰਗਰ ਵਿੱਚ ਨਿਮਾਣੇ ਹੋ ਕੇ ਸੇਵਾ ਕਰਦੇ ਰਹੇ। ਸੇਵਾ ਸਿਮਰਨ ਦਾ ਸਦਕਾ ਮਨ ਚੜ੍ਹਦੀ ਕਲਾ ਵਿੱਚ ਹੋ ਗਿਆ ਤੇ ਗੁਰੂ ਜੀ ਨੇ ਤਰੁੱਠ ਕੇ ਫਿਰ ਉਸ ਨੂੰ ਧਰਮ ਪ੍ਰਚਾਰ ਲਈ ਹਰੀਪੁਰ ਭੇਜ ਦਿੱਤਾ ਤੇ ਮੰਜੀ ਦੀ ਬਖਸ਼ਿਸ਼ ਕੀਤੀ। ਸੋ ਸਾਧ ਸੰਗਤ ਜੀ, ਇਹ ਸੀ Bhai Sawan Mal ਜੀ ਦੀ ਸਾਖੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।